ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ, ਇੱਕ ਪਾਸੇ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਪ੍ਰਧਾਨ ਅਮਨ ਅਰੋੜਾ ਤੇ ਦੂਸਰੇ ਪਾਸੇ ਸੰਗਰੂਰ ਦੀ ਵਿਧਾਇਕਾ ਨਰਿੰਦਰ ਕੌਰ ਭਰਾਜ ਆਪੋ ਆਪਣਾ ਦਾਅਵਾ ਠੋਕ ਰਹੇ ਨੇ। ਬਗਾਵਤ ਹੋ ਗਈ ਹੈ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਆਪਸੀ ਖਿਲਾਰਾ ਇੱਥੋਂ ਤੱਕ ਵੱਧ ਗਿਆ ਹੈ ਕਿ ਅਮਨ ਅਰੋੜਾ ਆਪਣੇ ਪੱਧਰ ਤੇ ਜ਼ੋਰ ਲਾ ਰਿਹਾ ਹੈ ਤੇ ਬੀਬੀ ਨਰਿੰਦਰ ਕੌਰ ਭਰਾਜ ਆਪਣੇ ਪੱਧਰ ਤੇ ਜ਼ੋਰ ਲਗਾ ਰਹੀ ਹੈ, ਤੇ ਦੂਸਰੇ ਪਾਸੇ ਹਲਕਾ ਸੰਗਰੂਰ ਦੇ ਲੋਕ ਦੁਖੀ ਨੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਮਨ ਅਰੋੜਾ ਤੋਂ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਮੌਜੂਦਾ ਵਿਧਾਇਕਾ ਨਰਿੰਦਰ ਭਰਾਜ ਦੇ ਕੋਲੋਂ। ਇਹਨਾਂ ਦੀ ਆਪਸੀ ਲੜਾਈ, ਇਹਨਾਂ ਦਾ ਆਪਸੀ ਕਾਟੋ ਕਲੇਸ਼ ਸੰਗਰੂਰ ਹਲਕਾ ਦੇ ਲੋਕਾਂ ਦੇ ਲਈ ਵੱਡੀ ਸਿਰਦਰਦੀ ਬਣ ਗਿਆ ਹੈ। ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਹਲਕਾ ਸੰਗਰੂਰ ਦੀ ਮਿਊਨਿਸਪਲ ਕਮੇਟੀ ਦੇ ਬਣੇ ਪ੍ਰਧਾਨਾਂ ਨੇ, ਮੇਅਰ ਨੇ ਡੱਕਾ ਨਹੀਂ ਤੋੜਿਆ। ਨਰਿੰਦਰ ਕੌਰ ਭਰਾਜ ਕਹਿੰਦੀ ਸੀ ਕਿ ਮੇਰਾ ਬ੍ਰਦਰ ਬਣੇ ਤੇ ਅਮਨ ਅਰੋੜਾ ਕਹਿੰਦੇ ਸੀ ਕਿ ਨੈਲ ਸਿੰਘ ਜੀ ਬਣ, ਯਾਨੀ ਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਨੇ ਵਿਵਾਦ ਖੜ੍ਹਾ ਕਰ ਦਿੱਤਾ ਹੈ ਹਲਕਾ ਸੰਗਰੂਰ ਦੇ ਵਿੱਚ। ਜੇਕਰ ਇਹਨਾਂ ਦੇ ਆਪਸੀ ਕਾਟੋ ਕਲੇਸ਼ ਨਾ ਘਟੇ ਤਾਂ ਫਿਰ ਕੀ ਹੋਵੇਗਾ? ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ। ਇੱਕ ਪਾਸੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲਈ ਆਗਾਮੀ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ ਤੇ ਦੂਸਰੇ ਪਾਸੇ ਵੱਡਾ ਸਵਾਲ ਖੜ੍ਹਾ ਹੁੰਦਾ ਹੈ ਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਦੇ ਵਿੱਚ ਲੋਕਾਂ ਦੇ ਕੰਮ ਸਿਰੇ ਹੀ ਨਹੀਂ ਚੜ੍ਹ ਰਹੇ। ਨਰਿੰਦਰ ਕੌਰ ਭਰਾਜ ਦਾ ਕੌਂਸਲਰ ਹਾਰਿਆ, ਹਰਪਾਲ ਸਿੰਘ ਚੀਮਾ ਦਾ ਕੌਂਸਲਰ ਹਾਰਿਆ ਹਲਕਾ ਸੰਗਰੂਰ ਤੋਂ, ਤੇ ਦੂਸਰੇ ਪਾਸੇ ਜੁਗਾੜ ਲਾ ਕੇ ਆਪਣਾ ਮੇਅਰ ਖੜ੍ਹਾ ਬਣਾ ਦਿੱਤਾ ਗਿਆ, ਲੇਕਿਨ ਉਹਨਾਂ ਗਿਆਰਾਂ ਕੌਂਸਲਰਾਂ ਵੱਲੋਂ ਬਗਾਵਤ ਕਰ ਦਿੱਤੀ ਗਈ ਹੈ। ਇੱਕ ਪਾਸੇ ਨਰਿੰਦਰ ਕੌਰ ਦੇ ਵਿਰੁੱਧ, ਦੂਸਰੇ ਪਾਸੇ ਅਮਨ ਅਰੋੜਾ ਦੇ ਵਿਰੁੱਧ, ਕਿ ਭਈ ਤੁਹਾਡੇ ਆਪਸੀ ਕਾਟੋ ਕਲੇਸ਼ ਦੇ ਵਿੱਚ ਅਸੀਂ ਨਹੀਂ ਆਉਣਾ ਚਾਹੁੰਦੇ। ਇਹ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਕੀ ਰਿਹਾ ਹੈ? ਆਮ ਆਦਮੀ ਪਾਰਟੀ ਦੇ ਮੰਤਰੀ, ਵਿਧਾਇਕ ਇੱਕ ਦੂਜੇ ਤੇ ਚੜੀ ਚਾੜ੍ਹਦੇ ਨੇ, ਇੱਕ ਦੂਜੇ ਦੇ ਖਿਲਾਫ ਚੱਲਦੇ ਨੇ। ਇਹ ਤਾਂ ਸਾਰਾ ਕੁਝ ਜਦੋਂ ਵਿਧਾਨ ਸਭਾ ਦੇ ਸੈਸ਼ਨ ਹੁੰਦੇ ਨੇ, ਉਦੋਂ ਵੀ ਵੇਖਿਆ ਜਾਂਦਾ ਹੈ। ਹਾਲਾਂਕਿ ਅਮਨ ਅਰੋੜਾ ਵੱਲੋਂ ਵਾਰ-ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਕਹਿਣ ਤੇ ਸਮਝਾਇਆ ਜਾਂਦਾ ਹੈ ਕਿ ਭਾਈ ਇਸ ਤਰ੍ਹਾਂ ਨਾ ਕਰੋ, ਲੇਕਿਨ ਦੂਸਰੇ ਪਾਸੇ ਜਿਹੜੇ ਹੈ ਇਹਨਾਂ ਦੇ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੁੰਦੇ, ਜਿਹੜੇ ਜੱਗ ਜ਼ਾਹਿਰ ਹੋ ਗਏ ਨੇ। ਅਸੀਂ ਪਹਿਲਾਂ ਗੱਲ ਕਰਦੇ ਸੀ ਕਾਂਗਰਸ ਪਾਰਟੀ ਦੀ। ਚਲੋ ਕਾਂਗਰਸ ਪਾਰਟੀ ਦੀ ਤਾਂ ਪੰਜਾਬ ਦੇ ਵਿੱਚ ਸਰਕਾਰ ਨਹੀਂ ਹੈ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਬਾਅਦ ਪਤਾ ਲੱਗੇਗਾ। ਲੇਕਿਨ ਇੱਧਰ ਤਾਂ ਸਰਕਾਰ ਹੈ, ਸੱਤਾ ਦੇ ਵਿੱਚ ਨੇ, ਹਾਕਮ ਧਿਰ ਹੈ, ਇਸ ਦੇ ਬਾਵਜੂਦ ਵੀ ਆਮ ਆਦਮੀ ਪਾਰਟੀ ਦੇ ਵਿੱਚ ਵੱਡਾ ਖਿਲਾਰਾ ਹੈ, ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਅਹਿਮ ਜਾਣਕਾਰੀ ਆ ਰਹੀ ਹੈ। ਨਾ ਤਾਂ ਹੁਣ ਜਿਹੜੇ ਜਿੱਤੇ ਹੋਏ ਕੌਂਸਲਰ ਨੇ ਉਹ ਅਮਨ ਅਰੋੜਾ ਦੇ ਹੱਕ ਵਿੱਚ ਖੜਦੇ ਨੇ, ਜਿਹੜਾ ਉਹਦੇ ਵੱਲੋਂ ਇੱਕ ਨੈਲ ਸਿੰਘ ਨਾਮ ਦਾ ਵਿਅਕਤੀ ਠਹਿਰਾਇਆ ਗਿਆ ਸੀ, ਤੇ ਨਾ ਹੀ ਨਰਿੰਦਰ ਕੌਰ ਭਰਾਜ ਦੇ। ਉਹ ਗਿਆਰਾਂ ਦੇ ਗਿਆਰਾਂ ਕੌਂਸਲਰ ਆਮ ਆਦਮੀ ਪਾਰਟੀ ਤੋਂ ਬਾਗੀ ਹੋ ਜਾਣਗੇ। ਕਈ ਖਬਰਾਂ ਦੇ ਵਿੱਚ ਤਾਂ ਇਹ ਵੀ ਆ ਰਿਹਾ ਹੈ ਕਿ ਉਹ ਬਾਗੀ ਹੋ ਚੁੱਕੇ ਨੇ, ਲੇਕਿਨ ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਯਾਨੀ ਕਿ ਨਰਿੰਦਰ ਕੌਰ ਭਰਾਜ ਅਤੇ ਅਮਨ ਅਰੋੜਾ ਦੇ ਲੜਾਈ ਵਿਚਕਾਰ ਜਿਹੜੀ ਲੜਾਈ ਝਗੜਾ ਹੋ ਰਿਹਾ ਹੈ, ਜਿਹੜੀ ਸ਼ਬਦੀ ਹਮਲੇ ਹੋ ਰਹੇ ਨੇ, ਇੱਕ ਦੂਜੇ ਨਾਲ ਟੱਸਰਬਾਜ਼ੀਆਂ ਕੱਢੀਆਂ ਜਾ ਰਹੀਆਂ ਕੱਢੀਆਂ ਜਾ ਰਹੀਆਂ ਨੇ, ਉਸ ਨੂੰ ਲੈ ਕੇ ਗਿਆਰਾਂ ਮੌਜੂਦਾ ਜਿਹੜੇ ਕੌਂਸਲਰ ਨੇ ਉਹਨਾਂ ਨੇ ਬਾਗੀ ਹੋਣ ਦਾ ਐਲਾਨ ਕਰ ਦਿੱਤਾ ਹੈ। ਧੰਨਵਾਦ।